ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ। ਔਰ ਅੱਜ ਮੈਂ ਕਹਿ ਸਕਦਾ ਵਾਢੀਆਂ ਦਾ ਪੂਰਾ ਜ਼ੋਰ ਆ, ਜਿਹੜੇ ਆਪਣੇ ਕੀਮਤੀ ਰੁਝੇਵੇਂ, ਕਿਉਂਕਿ ਇਹ ਸਾਰੇ ਜਿਹੜੇ ਲੋਕ ਨੇ ਕਿਸਾਨੀ ਕਿੱਤੇ ਨਾਲ ਸਮਰਥਨ ਰੱਖਦੇ ਨੇ। ਸੋ ਮੈਂ ਧੰਨਵਾਦ ਕਰਦਾ ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਆ। ਸੋ ਅੱਜ ਦੀਨਾਨਗਰ ਵਿਖੇ ਪਹੁੰਚੇ ਆ ਜੀ, ਜਿਹੜੀ ਸਾਡੀ ਇਹ ਵਰਕਰ ਮੀਟਿੰਗ ਹੋਈ ਹੈ, ਇਹਦੇ ਵਿੱਚ ਜਿਹੜੇ ਜਿਹੜੇ ਅਸੀਂ ਕੰਮ ਕੀਤੇ ਨੇ ਉਹ ਲੋਕਾਂ ਨੂੰ ਦੱਸ ਰਹੇ ਆ ਵੀ ਆਪਣੇ ਲੋਕਾਂ ਦੇ ਵਿੱਚ ਕਚਹਿਰੀ 'ਚ ਲੈ ਕੇ ਜਾਓ, ਜਾ ਕੇ ਉਹਨਾਂ ਨੂੰ ਦੱਸੋ ਵੀ ਇਹ ਦੋਵਾਂ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਿੰਨੇ ਕੰਮ ਕਰ ਦਿੱਤੇ ਨੇ। ਸੋ ਲੱਗੇ ਆ, ਮਿਹਨਤ ਕਰ ਰਹੇ ਆ ਔਰ ਮੈਨੂੰ ਆਸ ਹੈ ਵੀ ਆਉਣ ਵਾਲਾ ਸਮਾਂ ਜਿਹੜਾ ਉਹ ਜਿਹੜਾ, ਕਿਉਂਕਿ ਅੱਗੇ ਗੁਰਦਾਸਪੁਰ ਦਾ ਲੋਕ ਸਭਾ ਵੱਲੋਂ ਭਵਿੱਖ ਹਮੇਸ਼ਾ ਕਾਲਾ ਹੀ ਰਿਹਾ, ਪਰ ਇਸ ਵਾਰੀ ਮੈਨੂੰ ਆਸ ਹੈ ਵੀ ਇਹ ਭਵਿੱਖ ਜਿਹੜਾ ਨਿਖਰੂਗਾ ਜ਼ਰੂਰ।
ਪਰਸੋਂ ਸੀਐਮ ਸਾਹਿਬ ਆ ਰਹੇ ਆ ਜੀ ਗੁਰਦਾਸਪੁਰ।
ਵਿਰੋਧੀ ਪਾਰਟੀਆਂ ਨੂੰ ਵੀ ਗੱਲ, ਵਿਰੋਧੀ ਪਾਰਟੀਆਂ ਦੇ ਕੀ
ਜਿਸ ਤਰ੍ਹਾਂ ਸ਼ਮਸ਼ੇਰ ਭਾਈ ਨੇ ਕਿਹਾ ਵਾ ਵੀ ਤੇ ਕਬਜ਼ੇ ਵੀ ਹੋਏ ਨੇ, ਲਗਾਤਾਰ ਧਮਕਾਇਆ ਜਾ ਰਿਹਾ ਵਰਕਰਾਂ ਨੂੰ, ਕੀ ਕਹਿਣਾ ਚਾਹੋਗੇ?
ਇੱਕੋ ਗੱਲ ਆ, ਮੈਂ ਇਹੋ ਗੱਲ ਕਹੂੰਗਾ ਵੀ ਸਾਡੇ ਵਰਕਰਾਂ ਤੇ ਕਿਤੇ ਐਵੇਂ ਨਾ ਆਪਾਂ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੀਏ, ਬਰਦਾਸ਼ਤ ਨਹੀਂ ਕਰਾਂਗੇ। ਮੈਂ ਤੁਹਾਨੂੰ ਦੱਸਦਾ
ਪਰਸੋਂ ਸੀਐਮ ਸਾਹਿਬ ਆ ਰਹੇ ਜੀ ਗੁਰਦਾਸਪੁਰ, ਮੰਗਲਵਾਰ।
ਅਹ ਨਹੀਂ ਜੀ, ਪੱਚੀ ਪੱਚੀ ਤਰੀਕ ਨੂੰ ਆ ਰਹੇ ਨੇ ਜੀ। ਸੀਐਮ ਸਾਹਿਬ ਦਾ ਕੋਈ ਰਜੇਵਾ ਸੀ, ਉਹਦੇ ਕਰਕੇ ਉਹਨਾਂ ਨੂੰ ਉਹ ਦੌਰਾ ਜਿਹੜਾ ਕੈਂਸਲ ਕਰਨਾ ਪਿਆ। ਪੱਚੀ ਨੂੰ ਆ ਰਹੇ ਨੇ। ਸੋ ਮੈਨੂੰ ਖੁਸ਼ੀ ਹੈ ਜੀ, ਉੱਥੇ ਵੀ ਲੋਕਾਂ ਦੀ ਇੱਕ ਚਾਹਤ ਹੈ ਜੀ ਸੀਐਮ ਸਾਹਿਬ ਨੂੰ ਵੇਖਣਾ। ਸੋ
ਜਿਸ ਤਰ੍ਹਾਂ ਭਾਈ ਉਹਨਾਂ ਨੇ ਕਿਹਾ ਵੀ ਬੇੜ ਇਲਾਕਾ ਹੈਗਾ ਵਾ, ਜਿੱਥੇ ਮਕੌੜਾ ਪੱਤਨ ਦੀ ਗੱਲ ਕਰ ਲਈਏ, ਕਈ ਮਸਲੇ ਜਿਹੜੇ ਕੇਂਦਰ ਨਾਲ ਸੰਬੰਧਿਤ ਹੈਗੇ ਨੇ, ਲੱਗਦਾ ਕਿ ਆਵਾਜ਼ ਜਿਹੜੀ ਚੁੱਕਣ ਦੀ ਲੋੜ ਹੈਗੀ।
ਦੇਖੋ ਜੀ ਬ੍ਰਦਰ, ਦੁੱਖ ਦੀ ਗੱਲ ਤੇ ਇਹੋ ਹੀ ਹੈ ਵੀ ਆਵਾਜ਼ ਚੁੱਕੀ ਕਿਸੇ ਨੇ ਨਹੀਂ। ਇੱਕ ਮਸਲਾ ਨਹੀਂ ਹੈ, ਮਸਲੇ ਬਹੁਤ ਨੇ ਹਰ ਏਰੀਏ ਦਾ। ਦੀਨਾਨਗਰ ਦਾ ਮਕੋੜ ਪੱਤਨ ਦਾ ਮਸਲਾ ਅਲੱਗ ਹੈ, ਵੀ ਕਹਿਣ ਦਾ ਪਠਾਨਕੋਟ ਦਾ ਅਲੱਗ ਹੈ, ਗੁਰਦਾਸਪੁਰ ਦਾ ਅਲੱਗ ਹੈ, ਡੇਰਾ ਬਾਬਾ ਨਾਨਕ ਦਾ ਅਲੱਗ ਹੈ। ਪਰ ਦੁੱਖ ਦੀ ਗੱਲ ਇਹ ਹੈ ਵੀ ਵੋਟਾਂ ਜ਼ਰੂਰ ਪਾਈਆਂ ਸਾਡੇ ਲੋਕਾਂ ਨੇ ਲੋਕ ਸਭਾ ਦੇ ਵਿੱਚ, ਪਰ ਇਹਨਾਂ ਦੀ ਆਵਾਜ਼ ਕਿਸੇ ਨੇ ਨਹੀਂ ਚੁੱਕੀ। ਸੋ ਮੈਨੂੰ ਮੈਂ ਆਪਣੇ ਆਪ ਨੂੰ ਵਡਭਾਗਾ ਸਮਝੂੰਗਾ ਜੇ ਮੈਨੂੰ ਮੌਕਾ ਮਿਲਦਾ ਹੈ ਤੇ ਮੈਨੂੰ ਇਸ ਗੁਰਦਾਸਪੁਰ ਲੋਕ ਸਭਾ ਦੀ ਜੇ ਮੈਨੂੰ ਸੇਵਾ ਦਾ ਮੌਕਾ ਮਿਲਦਾ ਹੈ ਤੇ ਮੈਂ ਸਦਾ ਰਿਣੀ ਹਾਂ ਲੋਕਾਂ ਦਾ।
ਦੀਨਾਨਗਰ ਚ ਇੱਕ ਕਮੀ ਰਹੀ ਹੈ ਜੀ, ਦਰਿਆ ਪਾਰ ਦੇ ਲੋਕ ਅੱਜ ਵੀ ਉੱਥੇ ਉਸ ਤਰ੍ਹਾਂ ਹੀ ਜਿੰਦੇ ਪਏ ਆ। ਹਰ ਵਾਰੀ ਜਿਹੜਾ ਲੋਕ ਜਿਹੜੇ ਆ ਆਸ 'ਚ ਰਹਿੰਦੇ ਆ ਕਿ ਉਹ ਪੁਲ ਬਣ ਜਾਏਗਾ।
ਵੈਸੇ ਇੱਕ ਗੱਲ ਕਹਾਂ ਜੀ, ਉਹ ਜਿਹੜਾ ਪੁਲ ਬਣਨਾ,
ਬਣ ਰਿਹਾ
ਜਲਦੀ ਦੱਸ ਦਿੰਦੇ ਆ।
ਇਹ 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 ਗੱਲ ਤੇ ਸ਼ਮਸ਼ੇਰ ਹੋਣੀ ਦੱਸ ਦਿੰਦੇ ਜੀ ਪੁਲ ਵੱਲੋਂ, ਤੇ ਜੇ ਕਹਿੰਦੇ ਹੋ।
ਇੱਕ ਗੁਰਦਾਸਪੁਰ ਮੁਕੇਰੀਆਂ ਰੋਡ ਵੀ ਹੈਗਾ ਜੀ।
ਹਾਂਜੀ, ਹਾਂ
ਗੁਰਦਾਸਪੁਰ ਮੁਕੇਰੀਆਂ ਰੋਡ ਜੀ।
ਉਹ ਵੀ ਆ ਗਿਆ ਜੀ, ਸੈਂਕਸ਼ਨ ਆ ਗਈ, ਸੈਂਕਸ਼ਨ ਆ ਗਈ, ਸੈਂਕਸ਼ਨ ਆ ਗਈ ਉਹਦੀ।
ਹਾਂ, ਉਹ ਵੀ ਆ ਰਿਹਾ ਜੀ, ਔਰ ਆ ਰਿਹਾ ਆ ਰਿਹਾ ਜੀ, ਉਹ ਵੀ ਆ ਰਿਹਾ। ਮੈਂ ਮੈਂ ਕਿਹਾ ਜੀ, ਮੈਂ ਕਿਹਾ ਬਾਬਾ ਜੀ ਤਿੰਨ ਸਾਲ ਹੋਏ ਆ, ਤਿੰਨ ਸਾਲ ਰਹਿੰਦੇ ਹਲੇ, ਦੋ ਸਾਲ ਹੋਏ ਸਾਨੂੰ ਬਣਿਆ ਨੂੰ।
ਬਣ ਗਈ, ਬਣ ਗਈ, ਸੈਂਕਸ਼ਨ ਆ ਗਈ ਉਹਦੀ। ਅਠਾਰਾਂ ਕਰੋੜ ਵੀ ਆ ਗਿਆ ਸਰ।
ਜਦੋਂ ਦੇ ਲੋਕਾਂ ਨੇ ਮੌਕਾ ਦਿੱਤਾ, ਲੋਕਾਂ ਦੀ ਕਚਹਿਰੀ 'ਚ ਕੰਮ ਕਰਦੇ ਨਜ਼ਰ ਆ ਰਹੇ ਆ। ਸੋ ਕਹਿਣ ਦਾ ਭਾਵ ਕਈ ਵਾਰੀ ਸੰਗਤ ਵੀ ਕਹਿੰਦੇ ਪੈਂਦੀ ਵੀ ਸਾਰੇ ਕੰਮ ਜਲਦੀ ਹੋ ਜਾਣ, ਉਹ ਬੜਾ ਮੁਸ਼ਕਲ ਹੋ ਜਾਂਦਾ। ਸੋ ਸਟੈਪ ਬਾय ਸਟੈਪ ਜਿਹੜਾ ਲੱਗੂਗਾ ਜੀ।
ਟਾਈਮ ਲੱਗਦਾ ਜੀ, ਸਮਾਂ ਚਾਹੀਦਾ, ਸਮਾਂ ਚਾਹੀਦਾ।
ਸਰ, ਅੱਜ ਬੜਾ ਭਰਵਾਂ ਜਿਹੜਾ।
ਕਿੰਨਾ
ਅੱਜ ਤੁਸੀਂ ਆਪਣੀ ਅੱਖੀ ਦੇਖਿਆ ਕਿ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ। ਸਾਡੀ ਪਾਰਟੀ ਨੇ ਬਹੁਤ ਵਧੀਆ ਡਿਸੀਜਨ ਕੀਤਾ ਕਿ ਸ਼੍ਰੀ ਅਮਨ ਸ਼ੇਰ ਸਿੰਘ ਸੈਰੀ ਕਲਸੀ ਨੂੰ ਜੋ ਟਿਕਟ ਦੇ ਕੇ ਨਿਵਾਜਿਆ, ਤਾਂ ਲੋਕ ਤੁਸੀਂ ਇਕੱਠ ਤੋਂ ਦੇਖਦੇ ਹੋ ਕਿ ਲੋਕ ਪਿਆਰ ਕਰਦੇ, ਤਾਂਹੀਓ ਇੰਨੇ ਲੋਕ, ਭਾਵੇਂ ਵਾਢੀਆਂ ਨੇ ਤਾਂ ਵੀ ਇੰਨੇ ਲੋਕ ਇਕੱਠੇ ਹੋਏ ਨੇ। ਸੋ ਇਹ ਪਾਰਟੀ ਦਾ ਪਿਆਰ ਮੁਹੱਬਤ ਵੀ ਹੈ ਲੋਕਾਂ ਦੇ ਨਾਲ, ਔਰ ਲੋਕਾਂ ਦੇ ਵਿੱਚ ਜਿਹੜੇ ਕੰਮ ਲੋਕਾਂ ਦੇ ਹੋਏ ਨਾ, ਉਸ ਕੰਮ ਨੂੰ ਮੁੱਦੇ ਮੱਦੇ ਨਹੀਂ ਰੱਖਦੇ ਹੋਏ ਲੋਕ ਪਾਰਟੀ ਦੇ ਨਾਲ ਹੋਰ ਜੁੜ ਰਹੇ। ਅੱਜ ਜਿਵੇਂ ਅਕਾਲੀ ਪਰਿਵਾਰ ਵੀ ਨਾਲ ਜੁੜੇ ਆ, ਸੋ ਬਹੁਤ ਸਾਰੇ ਲੋਕ ਜਿਹੜੇ ਨਾ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਨੇ।